ਸਾਨੂੰ ਮਾਫ ਕਰੀਂ ਤੂੰ ਮਾਲਕਾ, ਜਿਹੜੀ ਸਾਥੋਂ ਹੋ ਗਈ ਭੁੱਲ। ਅਸੀਂ ਕੱਖੋਂ ਹੌਲੇ ਹੋ ਗਏ, ਸਾਡਾ ਕੌਡੀ ਰਿਹਾ ਨਾ ਮੁੱਲ। ਇੱਥੇ ਮਸਜਿਦ ਵਿੱਚ ਸਿਆਸਤਾਂ, ਇਬਾਦਤ ਖਾਨੇ ਜੇਲ੍ਹ। ਇੱਥੇ ਮਸਜਿਦ ਵਿੱਚ ਸਿਆਸਤਾਂ, ਇਬਾਦਤ ਖਾਨੇ ਜੇਲ੍ਹ। ਸਾਡੇ ਚੌਂਕਾਂ ਦੇ ਵਿੱਚ ਆਲ੍ਹਣੇ, ਇੱਥੇ ਅੰਨ੍ਹਿਆਂ ਹੱਥ ਗਲੇਲ। ਇੱਥੇ ਇੱਥੇ ਸਾਡੇ ਚੌਂਕਾਂ ਦੇ ਵਿੱਚ ਆਲ੍ਹਣੇ ਤੇ ਅੰਨ੍ਹਿਆਂ ਹੱਥ ਗਲੇਲ, ਅੰਨ੍ਹਿਆਂ ਹੱਥ ਗਲੇਲ।
ਵਾਹ ਵਾਹ
ਇੱਥੇ ਸੂਰਜ ਠੰਡੇ ਠਾਰ ਨੇ ਤੇ ਚੰਨ ਚੋਂ ਨਿਕਲੇ ਲੰਬ।
ਵਾਹ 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 ਵਾਹ।
ਅਸੀਂ ਬੀਜੇ ਬੂਟੇ ਬੋਹੜ ਦੇ, ਇੱਥੇ ਉੱਗ ਖਲੋਤੇ ਬੰਬ।
ਹੂੰ। ਹਾਏ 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 ਹਾਏ।
ਇੱਥੇ ਤੁੰਮੇ ਮਿਸ਼ਰੀ ਸ਼ਹਿਦ ਤੋਂ, ਇੱਥੇ ਤੁੰਮੇ ਮਿੱਠੇ ਸ਼ਹਿਦ ਤੋਂ ਤੇ ਮਿਸ਼ਰੀ ਲੱਗੇ ਲੂਣ।
ਜੀ। ਹੂੰ।
ਓਏ ਅਸੀਂ ਮੋਮ ਦੀ ਪੌੜੀ ਲਾ ਕੇ ਤੇ ਸੂਰਜ ਲੱਗੇ ਛੂਹਣ।
ਆਹਾ ਹਾ, ਵਾਹ ਵਾਹ।
ਤੇ ਵੀਰਾਂ ਦੇ ਸਭ ਭੈਣਾਂ ਦੇ ਸਭ ਵੀਣ ਜੀਵਨ ਵੀਰ, ਉਹ ਵੀਰਾਂ ਦੀ ਜੀਵੇ ਹਮਸ਼ੀਰ। ਪਰ ਜੀਵਨ ਇੱਥੇ ਔਖੀ ਗੱਲ ਏ, ਉਹ ਖਤਰਾ ਇੱਥੇ ਇੱਕ ਇੱਕ ਪਲ ਏ। ਕੱਲ ਗਏ ਸਾਂ ਅਸੀਂ ਘਰ ਦੇ ਇਕੱਠੇ ਹੋ ਕੇ ਸਾਰੇ, ਕੱਲ ਗਏ ਸਾਂ ਅਸੀਂ ਬਾਜ਼ਾਰੇ, ਤੇ ਬਾਜ਼ਾਰ 'ਚ ਨਹੀਂ ਸੀ ਗਹਿਮਾ ਗਹਿਮੀ, ਉਹ ਸਾਰੀ ਦੁਨੀਆ ਸਹਿਮੀ ਸਹਿਮੀ। ਉਹ ਦੋਵੇਂ ਜੀ ਸਾਂ ਅੱਗੇ ਅੱਗੇ ਸੌਦਾ ਸਲਫ ਖਰੀਦਣ ਲੱਗੇ, ਤੇ ਬਾਲ ਦੁਕਾਨੋਂ ਬਾਹਰ ਖੜੇ ਸਨ, ਪੈਸੇ ਹੱਥਾਂ ਵਿੱਚ ਫੜੇ ਸਨ। ਤੇ ਬਾਲਾਂ ਕੋਲ ਇੱਕ ਬਾਲੜੀ ਆਈ, ਚੁੱਪ ਸੀ ਵੱਟੀ ਨੀਵੀਂ ਪਾਈ, ਤੇ ਰੋਣ ਡਈ ਸੀ, ਬੰਦ ਸੀ ਅੱਖਾਂ, ਅੱਖਾਂ ਵਿੱਚ ਸਵਾਲ ਸੀ ਲੱਖਾਂ।
ਹੂੰ ਹੂੰ।
ਰੋਂਦੀ ਪਈ ਸੀ, ਬੰਦ ਸੀ ਅੱਖਾਂ, ਅੱਖਾਂ ਵਿੱਚ ਸਵਾਲ ਸੀ ਲੱਖਾਂ। ਇੰਨੇ ਚਿਰ ਨੂੰ ਅਸੀਂ ਵੀ ਮੁੜ ਪਏ, ਆਪਣੇ ਬਾਲਾਂ ਵੱਲ ਨੂੰ ਤੁਰ ਪਏ। ਤੇ ਮੇਰੇ ਪੁੱਤਰ ਵੱਡੇ ਉਹ ਜੇਬ ਚੋਂ ਕੁਛ ਰੁਪਈਏ ਕੱਢੇ, ਮੈਂ ਵੀ ਸੀ ਕੁਝ ਕੋਲੋਂ ਪਾਏ, ਉਸ ਕੁੜੀ ਨੂੰ ਦੇਣਾ ਚਾਹੇ।
ਵਾਹ ਵਾਹ।
ਤੇ ਬੇਗਮ ਕੱਢੇ ਰੁਪਈਏ ਦਸ ਸੀ, ਉਹ ਨਾ ਹੋਈ ਟਸ ਤੋਂ ਮਾਸੀ।
ਹੂੰ
ਤੇ ਬੇਗਮ ਅੱਕੀ ਆਖਣ ਲੱਗੀ, ਨੀ ਨਾ ਤੂੰ ਪੈਸੇ ਲੈਂਦੀ ਪਈ ਏ, ਨਾ ਕੁਝ ਮੂੰਹੋਂ ਕਹਿੰਦੀ ਪਈ ਏ। ਪਿੱਛੋਂ ਛਾਬੜੀ ਵਾਲਾ ਇੱਕ ਬੋਲਿਆ, ਬਾਬਾ ਬੀਬੀ ਨਾ ਝਿੜਕੋ ਨਾ ਮਾਰੋ ਦਾਬਾ, ਇਹ ਕੋਈ ਪਰਸੋਂ ਚੌਥ ਦੀ ਗੱਲ ਏ, ਵੱਡੇ ਸਦਮੇ ਬਹੁਤ ਦੀ ਗੱਲ ਏ। ਔਰ ਸ਼ਹਿਰ 'ਚ ਨਹੀਂ ਜੇ ਉਹ ਇਲਾਕਾ ਔਰ ਜਿੱਥੇ ਹੋਇਆ ਬੰਬ ਧਮਾਕਾ, ਉੱਥੇ ਮਰ ਗਿਆ ਇਹਦਾ ਅੱਬਾ, ਜਿਸਮ ਦਾ ਕੋਈ ਨਹੀਂ ਹਿੱਸਾ ਲੱਭਾ।
ਹਾਏ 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 ਹਾਏ, ਵਾਹ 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 ਵਾਹ।
ਤੇ ਮਾਪਿਆਂ ਦੀ ਬੜੀ ਲਾਡਲੀ ਧੀ ਏ, ਪਿਓ ਦੇ ਬਾਝ ਨਾ ਲੱਗਦਾ ਜੀ ਏ। ਤੇ ਕੱਲ ਪਰਸੋਂ ਦੀ ਘੁੰਮਣ ਡਈ ਏ, ਸਭ ਨੂੰ ਕਹਿੰਦੀ ਚਾਚਾ ਤਾਇਆ ਮੇਰਾ ਪਾਪਾ ਕਿਉਂ ਨਹੀਂ ਆਇਆ? ਤੇ ਮੇਰਾ ਛੋਟਾ ਗੁੱਡੂ ਕਹਿੰਦਾ, ਅੱਬੂ ਮੈਂ ਵੀ ਨਹੀਂ ਖਿਡੌਣੇ ਲੈਂਦਾ। ਮੇਰੀ ਗੁੱਡੋ ਰਾਣੀ ਕਹਿੰਦੀ, ਅੱਬਾ ਇਹਨੂੰ ਦੇ ਦੇ ਮੇਰੀ ਚੂੜੀਆਂ ਮਹਿੰਦੀ। ਤੇ ਉਹ ਤੋਤਲੀ ਜ਼ਬਾਨ ਨਾਲ ਕਹਿੰਦੀ, ਕੀ ਕਰਨੇ ਨੇ ਚੂੜੀਆਂ ਮਹਿੰਦੀ, ਪਾਪਾ ਪੈਸੇ ਲੈਣ ਗਿਆ ਏ, ਕਿਹੜਾ ਉੱਥੇ ਰਹਿਣ ਗਿਆ ਏ?
ਆਹਾ,
ਪਾਪਾ ਪੈਸੇ ਲੈਣ ਗਿਆ ਏ, ਕਿਹੜਾ ਉੱਥੇ ਰਹਿਣ ਗਿਆ ਏ?
ਵਾਹ ਵਾਹ
ਔਰ ਸ਼ਾਮੀ ਉਹਨੇ ਆ ਜਾਣਾ ਏ, ਮੈਨੂੰ ਮੋਟਰਸਾਈਕਲ ਤੇ ਬਹਾਣਾ ਏ, ਤੇ ਲੈ ਜਾਵੇਗਾ ਆਪ ਬਾਜ਼ਾਰੇ, ਉਥੋਂ ਲਾਂਗੀ ਸੌਦੇ ਸਾਰੇ, ਜੁੱਤੀ ਕੱਪੜੇ ਚੂੜੀਆਂ ਮਹਿੰਦੀ, ਜਿਹੜੀ ਜਿਹੜੀ ਚੀਜ਼ ਹੈ ਰਹਿੰਦੀ। ਤੇ ਇੱਕ ਨੇਕੀ ਮੇਰੇ ਨਾਲ ਕਰੋ ਹਾਂ, ਮੇਰੇ ਪਾਪਾ ਨੂੰ ਤੁਸੀਂ ਕਾਲ ਕਰੋ ਹਾਂ।
ਉਹਨੂੰ ਆਖਣਾ ਤੇਰੀ ਗੁੱਡੋ ਰਾਣੀ ਉਡੀਕਣ ਡਈ ਏ ਇਹ ਮਰ ਜਾਣੀ। ਫਿਰ ਦੋਵੇਂ ਹੱਥ ਉਤਾਂਹ ਨੂੰ ਚੱਕੇ, ਉਹ ਕੂਕਾਂ ਸੁਣੀਆਂ ਗਈਆਂ ਮੱਕੇ। ਤੇ ਕਦੀ ਉਹ ਆਖੇ ਮੇਰਿਆ ਅੱਲਾ, ਪਾਪਾ ਆਵੇ ਖੈਰੀ ਸੱਲਾ।
ਵਾਹ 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 ਵਾਹ,
ਕਦੀ ਉਹ ਆਖੇ ਸੋਹਣਿਆ ਰੱਬਾ, ਜੁਗ ਜੁਗ ਜੀਵੇ ਜੀਵੇ ਮੇਰਾ ਅੱਬਾ। ਅਸੀਂ ਤੇ ਸੁਣੀ ਇਹ ਦਰਦ ਕਹਾਣੀ, ਅਸੀਂ ਤੇ ਹੋ ਗਏ ਪਾਣੀਓ ਪਾਣੀ। ਉਹ ਕੀ ਲਿਖੇਗਾ ਇੱਥੇ ਗੋਗੇ, ਉਹ ਏਦਾਂ ਦੇ ਕਈ ਹਾਦਸੇ ਹੋ ਗਏ।
ਹਾਏ ਹਾਏ ਹਾਏ,
ਹਾਦਸੇ ਬੜੇ ਅਜ਼ੀਮ ਹੋਏ ਨੇ, ਬੱਚੇ ਕਈ ਯਤੀਮ ਹੋਏ ਨੇ। ਤੇ ਕਿਸੇ ਦੀਆਂ ਨੇ ਭੱਜੀਆਂ ਬਾਹੀਂ, ਕਿਸੇ ਦੀਆਂ ਨੇ ਭੱਜੀਆਂ ਬਾਹੀਂ। ਉਹ ਸਾਡੀ ਸੋਚ ਤੇ ਕੰਮ ਨਹੀਂ ਕਰਦੀ। ਉਹ ਕਿਉਂ ਹੁੰਦੀ ਹੈ ਦਹਿਸ਼ਤਗਰਦੀ? ਉਹ ਦਹਿਸ਼ਤਗਰਦ ਵੀ ਇੱਥੋਂ ਹੀ ਦੇ ਨੇ, ਦਹਿਸ਼ਤਗਰਦ ਵੀ ਤੇ ਇੱਥੋਂ ਦੇ ਨੇ।
ਕਿਉਂ ਹੁੰਦੀ?
ਉਹ ਉਹਨਾਂ ਨਾਲ ਬਹਿ ਕੇ ਗੱਲ ਕਰਨ ਹਾਂ, ਉਹ ਮਸਲੇ ਬਹਿ ਕੇ ਹੱਲ ਕਰਨ ਹਾਂ, ਉਹ ਬਾਹਮ ਰਲ ਕੇ ਬਹਿ ਜਾਣ ਦੋਵੇਂ, ਉਹ ਕੌਮ ਤੇ ਸੁੱਖ ਦੀ ਨੀਂਦਰ ਸੌਵੇ, ਓਏ ਕੌਮ ਤੇ ਸੁੱਖ ਦੀ ਨੀਂਦਰ ਸੌਵੇ, ਕੌਮ ਤੇ ਸੁੱਖ ਦੀ ਨੀਂਦਰ ਸੌਵੇ।
ਵਾਹ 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 वाह वाह अली जुल्फी साहब, क्या बात है, क्या बात है, क्या खूबसूरत अंदाज के साथ आपने पूरी कौम को मैसेज दिया है। मेरी आंखों में आंसू है और मैं यकीन कीजिए ये सियासी अदाकार एक कॉमेडी का शो है, मगर ऐसा होगा आज के शो में ये मैंने सोचा भी नहीं था। आप भी रो रहे हैं, आपकी भी आंखों में आंसू हैं और जो इस वक्त व्यूअर भी इस वक्त हमें देख रहे हैं सियासी अदाकार प्रोग्राम, उनके भी दिल आपने गमगीन किए हैं। मैं आप सबसे माजरत चाहता हूं, हम हंसाने वाले हैं, हम रुलाने वाले नहीं हैं, मगर हमारे मुल्क के हालात कुछ इस तरह से हैं जिनको बयान करते हुए बाज़ औकात हंसाने वाले आर्टिस्टों की आंखों आंखें भी छलक जाती हैं। हम।